ਖਾਨ ਬਾਈ ਉਹ ਕਿੱਥੇ ਆ ਤੂੰ ਸੰਤਰੀ ਟੀ-ਸ਼ਰਟ ਵਾਲਿਆ ਓ ਤੂੰ ਆ ਖਸਮਾ ਇਹਦੇ ਨਾਂ ਤੇ ਤਾੜੀ ਮਾਰਿਓ ਭਾਈ ਉਹਨੇ ਲੈ ਬਾਈ ਬਣੇ ਜੇ ਤਾਂ ਗਾਣਾ ਨਾ ਵਧੀਆ ਗਾਇਆ ਨਾ ਨਹੀਂ 1 ਮਿੰਟ ਨਹੀਂ ਪਹਿਲਾਂ ਐਂ ਦੱਸ ਵਧੀਆ ਗਾਏਗਾ ਜਾਂ ਨਹੀਂ ਗਾਏ ਉਹ ਐਸ ਐਚਓ ਸਭ ਨੂੰ ਮੈਂ ਅੱਖ ਮਾਰਤੀ ਅੱਖ ਮਾਰੋ ਭ ਵੀ ਸ਼ੈਤ ਮਾਰੋ ਸ਼ੈਤ ਤੇ ਅੱਖ ਇੱਕੋ ਗੱਲ ਹੁੰਦੀ ਹੈ ਬਾਈ ਮੈਨੂੰ ਇਹਦੀ ਸ਼ੈਤ ਤੋਂ ਪਤਾ ਲੱਗ ਗਿਆ ਕਿੰਨਾ ਕੁ ਵਧੀਆ ਲਿਖਦਾ ਹੈ ਅੱਛਾ ਮੇਰੀ ਗੱਲ ਸੁਣ ਲਿਓ ਬਾਈ ਜੀ ਸਾਰੀ ਸਾਥ ਸੰਗ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣਾਂ ਨੂੰ ਸਤਿ ਸ੍ਰੀ ਅਕਾਲ ਭਰਾਵਾਂ ਨੂੰ ਜੇ ਨਾ ਵਧੀਆ ਲੱਗਿਆ ਤਾੜੀ ਨਾ ਮਾਰਿਓ ਜੇ ਵਧੀਆ ਲੱਗਿਆ ਤੇ ਮੈਂ ਦਾ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ ਇੱਥੇ ਨੋਟਾਂ ਦਾ ਢੇਰ ਲਾ ਦਿਓ ਆ ਲਓ ਗਾਣਾ ਲੈ ਇਹ ਮੇਰੇ ਕੋਲ ਸਿੱਧੀਆਂ ਗੱਲਾਂ ਮੈਂ ਰੱਬ ਨੂੰ ਮੰਨਣਾ ਬੰਦਾ ਮਾਂ ਤੇ 600 ਗਾਣਾ 100 ਫਿਲਮ ਦੀ ਸਕ੍ਰਿਪਟ ਲਿਖੀ ਪਈ ਆ ਕੋਠੇ ਸ਼ੇਰ ਜੰਗ ਲਾਲ ਪੈਲ ਸਿਨੇਮੇ ਦੀ ਬੈਕ ਸਾਈਡ ਤੇ ਮੇਰਾ ਪਿੰਡ ਆ ਮੋਗੇ ਰੋਡ ਤੇ ਜਦੋਂ ਆਪਾਂ ਜਾਂਦੇ ਆ ਜੇ ਭਰਾਵਾਂ ਨੇ ਮਦਦ ਕਰਨੀ ਤੇ ਜਰੂਰ ਕਰਿਓ ਅੱਜ ਬਾਈ ਦੇ ਜਨਮ ਦਿਨ ਦਾ ਮੈਂ ਗਾਣਾ ਲਿਖ ਕੇ ਲਿਆਂਦਾ ਗਾਣੇ ਦਾ ਕਈ ਸੀ ਅੱਜ ਹੈਪੀ ਬਰਥਡੇ ਆਇਆ ਆਪਾਂ ਖੁਸ਼ੀਆਂ ਨਾਲ ਮਨਾਇਆ ਕੀ ਕਹਿਣਾ ਏ ਯਾਰੋ ਸਾਡੇ ਪਿਆਰੇ ਭਾਈ ਦਾ ਅੱਜ ਹੈਪੀ ਬਰਥਡੇ ਆ ਗੁਲਾਬ ਸਿੱਧੂ ਬਾਈ ਦਾ ਗੁਲਾਬ ਸਿੱਧੂ ਬਾਈ ਦਾ ਹੈਲੋ ਰੋਕੋ ਭਾਈ ਮੇਰੀ ਜਾਂਸੀ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਭਾਈ ਇਹ ਸਾਰੀਆਂ ਕਿਸ਼ਤਾਂ ਭਰ ਦੇ ਤਾਂ ਵੀ ਮੋਟਰਸਾਈਕਲ ਚਾਕੇ ਲੈ ਜਾਵੇ ਦਾ ਨਿਰਗਾਹ ਸੁਣ ਭਾਈ ਮੇਰੀ ਮੇਰੀ ਗੱਲ ਸੁਣ ਬਾੜੇ ਹੋ ਗਿਆ ਇੱਕ ਕਿਸ਼ਤ ਮੈਂ ਭਰ ਦਿੰਨਾ ਤੇਰੀ ਇੱਕੇ ਭਰ ਦਿੰਦਾ ਓ ਮੇਰੀ ਮੰਮੀ ਸਾਹਮਣੇ ਬੈਠੀ ਹੈ ਮੈਂ ਤਾਂ ਪੁਰਾਣਾ ਵੀ ਹੋ ਗਿਆ ਤੂੰ ਬਾਡੇ ਵਾਲਾ ਨਾ ਸੁਣਾ ਕੋਈ ਹੋਰ ਸੁਣਾ ਕੇ ਕਿਸ਼ਤ ਭਰ ਦੇ ਚੱਕ ਜੀ ਖਾਨ ਨੇ ਕਹਿਤਾ ਕਿਸ਼ਤ ਭਰ ਦੇ ਕਿੰਨੀ ਕਿਸ਼ਤ ਹੈ ਤੇਰੀ ਮੋਟਰਸਾਈਕਲ ਦੀ ਹੁਣ ਲੇਟ ਹੋ ਗਈ ਹੈ ਭਾਵੇਂ ਚੈੱਕ ਕਰ ਲਓ ਹੁਣ ਭਰਾਵਾ ਤੇਰੀ ਜਮਾਂ ਲੇਟ ਹੋ ਗਈ ਹੋਣੀ ਹੈ ਤੂੰ ਮੈਨੂੰ ਲੱਗਦਾ ਐ ਕਹੇਗਾ ਵੀ ਬਾਈ ਬਣੇ ਮੇਰਾ 25000 ਰਹਿਦਾ ਸਾਰਾ ਭਰ ਛੱਡੋ 40000 ਰੁਪਿਆ ਕਿੰਨਾ ਗਿਆ 40000 40000 ਇਹ ਦੋ ਮਹੀਨੇ ਦਾ ਦੋ ਤੂੰ ਦੇ ਦੇਣਾ ਮੈਂ 8 ਦੇਦਾ 8 ਦੇਦਾ ਰੱਖ ਲਾ 8 ਦੇਦਾ ਮੈਂ ਇਹਨੂੰ ਦੋ ਕਿਸ਼ਤਾਂ ਦੇ ਦਿਆਂ ਇੱਕ ਤੇਰੀ ਇੱਕ ਮੇਰੀ ਓਏ ਬੱਸ ਲੈ ਭਰਾਵਾ ਤੂੰ ਬੜਾ ਲਾਲਚੀ ਆ ਓਏ ਆ ਸਾਰੀ ਦੇ ਦੇ ਸਾਰੀ ਦੇ ਦੇ ਲੈ ਤੂੰ ਜਾ ਠੀਕ ਹੈ ਹੁਣ ਤੂੰ ਨਵਾਂ ਮੋਟਰਸਾਈਕਲ ਹੁਣ ਹੁਣ ਛੱਡ ਦੇ ਮੈਂ ਛੱਡ ਦੇ ਮੈਂ ਇਹ ਤੇ ਤੂੰ ਮੈਂਕ ਲੈਣ ਦੀ ਦਿੱਤੇ ਪੈਸੇ ਤੈਨੂੰ ਅਸੀਂ ਤੂੰ ਮੂਸਾ ਜੀ ਨੂੰ ਯਾਦ ਕਰਨ ਲੱਗੇ ਆ ਉਹਨਾਂ ਦੇ ਘਰੇ ਮੈਂ ਕਹਿ ਕੇ ਆਂ ਸੀ ਸਿੱਧੂ ਮੂਸਾ ਜਰੂਰ ਪੈਦਾ ਹੋ ਬਾਪੂ ਬਲਕੌਰ ਨੇ ਇੱਥੇ ਕਹਿ ਕੇ ਗਏ ਆ ਖੋਦ ਆ ਪਾ ਨਾ ਪਘੋੜਾ ਕੋਲੇ ਬੈਠਿਆ YouTube ਲਾਈਵ ਚੱਲਦਾ ਯਾਰ ਆਂਦਾ ਸੀ ਯਾਰ ਪਿਆਹਰਾ ਮਾ ਪਿਆਂਦੀ ਅੱਖਾਂ ਦਾ ਤਹਰਾ ਪਤਾ ਨਹੀਂ ਸੀ ਸਾਨੂੰ ਇੰਨਾ ਘਾਟਾ ਪੈਣਾ ਸਿੱਧੂ ਮੂਸੇ ਤੇਰੀ ਆ ਦਿਨੇ sada hi ta ja rehna sithu moose teri hi hath ne sada hi ਤਾ ਜਾ ਰਹਿਣਾ ਰੱਬ ਵਰਗਾ ਹੈ ਬਾਪੂ ਤੇਰਾ ਤੈਨੂੰ ਚੇਤੇ ਕਰਦਾ ਆ ਫੋਟੋ ਰੱਖਦਾ ਸੀਨੇ ਲਾ ਕੇ ਜਦ ਚੂਵਾਰੇ ਚੜਦਾ ਆ ਉਹਦੀਆਂ ਯਾਦਾਂ ਤੇਰੇ ਲਈ ਤਾਂ ਬਣ ਗਈਆਂ ਕਹਿਣਾ ਸਿੱਧੂ ਮੂਸੇ ਤੇਰੀ ਆ ਜਨੇ ਦਾ ਹਿਤਾ ਜਾ ਰਹਿਣਾ ਮਾਂ ਤੇਰੀ ਤਾਂ ਤੈਨੂੰ ਯਾਰਾ ਰੋਜ ਉਡੀਕਦੀ ਆ ਗੱਲ ਤੇਰੇ ਨਾਲ ਇਹ ਯਾਰਾ ਗੁੜੀ ਪਰਿਤ ਦਿਆ ਤੇਰੀਆਂ ਯਾਦਾ ਉਹਦੇ ਲਈ ਤਾਂ ਬਣ ਗਈਆਂ ਕਹਿਣਾ ਸਿੱਧੂ ਮੂਸੇ ਤੇਰੀ ਯਾ ਸਦਾ ਹੀ ਤਾਂ ਜਾ ਰਹਿਣਾ ਸਤੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਂ ਜਾ ਰਹਿਣਾ ਬੱਲੇ ਰਾਜ ਕੀ ਰਾਮਾ ਤੇਰਾ ਯਾਰਾ ਗੀਤ ਬਣਾਇਆ ਏ ਆਪੇ ਲਿਖ ਕੇ ਕਲਮ ਆਪਣੀ ਚੋਂ ਆਪੇ ਗਾਇਆ ਏ ਸਾਰੇ ਯਾਰਾਂ ਲਈ ਤੇਰੀਆਂ ਯਾਦਾਂ ਕਈਆਂ ਕਿਹੜਾ ਸਿੱਧੂ ਮੂਸੇ ਤੇਰੀ ਯਾਦ ਨੇ ਸਾਦਾ ਹੀ ਦਾਜਾ ਰਹਿਣਾ ਕਿ ਵਧੀਆ ਲੰਗੇ ਇੱਕ ਤਾੜੀ ਮਾਰ ਦਿਓ ਮਹਾਰਾਜ ਉਸਦੀ ਆਤਮਾ ਨੂੰ ਸ਼ਾਂਤੀ ਬਖਸ਼ ਕਿੱਥੇ ਆਦੀ ਪਿੱਛੇ ਫਿਰਦੇ ਮੁੰਡਾ ਸਾਈਨ ਕਰੋ ਯਾਰ ਪ੍ਰੋਡੂਸਰ ਸਾਹਿਬ ਆ ਪ੍ਰੋਡੂਸਰ ਕੰਪਨੀ ਵਾਲਾ ਕੰਪਨੀ ਭਰਾਵਾ ਗਾਣੇ ਗੂਣੇ ਕਰਦੇ ਐ ਸੱਚੀ ਬੜੇ ਪੈਸੇ ਐ ਇਹਨਾਂ ਕੋਲੇ ফেহ ভাই আগে ফত ভাই আগে ভাই